ਮੰਨ ਕੇ ਚੱਲੀਏ ਮਹੀਨੇ ਦੇ ਵਿੱਚ ਆਪਾਂ ਨੂੰ ਕਿੰਨੀ ਆਮਦਨ ਹੋ ਜਾਂਦੀ ਹੈ ਇਹਦੇ ਵਿੱਚ?
ਇਹ ਆਈਡੀਆ ਉਹਦੇ ਦੁੱਧ ਦੀ ਆਮਦਨ ਦੇਖਾਂ ਬਾਈ ਯਾਰ, ਦੁੱਧ ਦੀ ਆਮਦਨ ਦਸ ਲੱਖ ਵੀ ਮਹੀਨੇ ਦੀ ਹੋ ਜਾਂਦੀ ਹੁੰਦੀ ਹੈ ਵੀਰੇ ਯਾਰ।
ਠੀਕ ਹੈ ਜੀ।
ਪਰ ਇੱਕ ਟਾਈਮ
ਤੇ ਆਪਾਂ ਨੂੰ ਕਿਹੜੀ ਬਰੀਡ ਤੇ ਕੰਮ ਕਰਨਾ ਚਾਹੀਦਾ ਜੀ ਆਉਣ ਵਾਲੇ ਨੌਜਵਾਨਾਂ ਨੂੰ?
ਜ਼ਿਆਦਾਤਰ ਮੇਰੇ ਹਿਸਾਬ ਨਾਲ ਤਾਂ ਮੈਂ ਆਪਦੇ ਅਕੋਰਡਿੰਗ ਦੱਸ ਦਿੰਦਾ ਵੀ ਐਚ ਐਫ ਬਰੀਡ ਬੈਸਟ ਆ ਵੀਰੇ, ਐਚ ਐਫ ਜਰਸੀ ਦੀ ਵੀ ਰੱਖ ਸਕਦੇ ਹੋ।
ਹਾਂਜੀ।
ਜਿਵੇਂ ਮੇਰੇ ਕੋਲੇ ਜੇ ਦੇਖੋ ਤਾਂ ਸੱਤ ਅੱਠ ਜਰਸੀ ਆ, ਬਾਕੀ ਐਚ ਐਫ ਆ।
ਠੀਕ ਹੈ ਜੀ।
ਜਰਸੀ ਲਵੀ ਥੋੜੀ ਮੋਟੀ ਫੈਟ ਆ ਵੱਧ ਹੁੰਦੀ ਹੈ ਜਰਸੀ ਦੀ, ਪਰ ਦੁੱਧ ਐਚ ਐਫ ਦੇ ਅਕੋਰਡਿੰਗ ਘੱਟ ਹੁੰਦਾ ਹੈ, ਵੀ ਜ਼ਿਆਦਾ ਐਚ ਐਫ ਤੇ ਫੋਕਸ ਕਰਨਾ ਚਾਹੀਦਾ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਵੀ ਵੱਧ ਹੁੰਦਾ ਇਹਦਾ, ਲੰਮਾ ਟਾਈਮ ਦੁੱਧ ਦਿੰਦੀਆਂ ਲੈ ਵੀ ਆਪਾਂ ਕੋਲੇ ਇਨਕਮ ਆਉਂਦੀ ਰਹਿੰਦੀ ਹੈ ਪੈਸਿਆਂ ਦੀ।
ਹਾਂਜੀ। ਠੀਕ ਹੈ ਜੀ।
ਹੂੰ ਹੂੰ।
ਤੇ ਜਿਵੇਂ ਅੱਜ ਕੱਲ੍ਹ ਹੁਣ ਨੌਜਵਾਨ ਬਾਹਰ ਬਹੁਤ ਜਾ ਰਹੇ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਤੁਸੀਂ ਦੇਖ ਰਹੇ ਹੋ BHUPAL stud farm ਤੇ ਅੱਜ ਦੀ ਵੀਡੀਓ ਦੇ ਵਿੱਚ ਮਿੱਤਰੋ ਆਪਾਂ ਪਹੁੰਚੇ ਹਾਂ ਔਲਖ ਡੈਰੀ ਫਾਰਮ ਰਾਮਪੁਰਾ ਫੂਲ ਜ਼ਿਲ੍ਹਾ ਬਠਿੰਡਾ ਦੇ ਵਿੱਚ, ਤੇ ਗੱਲਾਂ ਬਾਤਾਂ ਕਰਾਂਗੇ ਬਾਈ ਜੀ ਨਾਲ ਡੈਰੀ ਫਾਰਮਿੰਗ ਬਾਰੇ, ਕਿਉਂਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜਿਹੜੇ ਨਵੇਂ ਬੰਦੇ ਇਸ ਫਾਰਮ ਦੇ ਡੈਰੀ ਫਾਰਮਿੰਗ ਦੇ ਵਿੱਚ ਆ ਰਹੇ ਨੇ, ਉਹ ਗੱਲਾਂ ਬਾਤਾਂ ਸਾਰੀਆਂ ਕਰਾਂਗੇ ਬਾਈ ਹੋਰਾਂ ਨਾਲ ਵੀ ਕਿੱਥੋਂ ਸਟਾਰਟਿੰਗ ਕਰਨਾ ਤੇ ਬਾਈ ਹੋਰਾਂ ਨੂੰ ਕਿੰਨਾ ਟਾਈਮ ਹੋ ਗਿਆ ਕਰਦਿਆਂ ਨੂੰ ਇਸ ਕੰਮ ਦੇ ਵਿੱਚ, ਤੇ ਗੱਲਾਂ ਬਾਤਾਂ ਕਰਦੇ ਆਂ ਬਾਈ ਹੋਰਾਂ ਨਾਲ। ਤੇ ਆਜੋ ਕਰੀਏ ਗੱਲਾਂ ਬਾਤਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੈ ਜੀ?
ਠੀਕ ਠਾਕ ਵੀਰੇ, ਵਧੀਆ, ਬਹੁਤ ਵਧੀਆ।
ਹਾਂਜੀ, ਤੇ ਆਪਾਂ ਜੀ ਗੱਲਬਾਤ ਕਰਦੇ ਹਾਂ ਡੈਰੀ ਫਾਰਮਿੰਗ ਬਾਰੇ। ਆਪਾਂ ਨੂੰ ਕਿੰਨਾ ਸਮਾਂ ਹੋ ਗਿਆ ਜੀ ਇਸ ਲਾਈਨ ਦੇ ਵਿੱਚ ਆਇਆਂ ਨੂੰ?
ਬਸ ਅਪਰੋਕਸੀਮੇਟ ਵੀਹ ਕੁ ਸਾਲ ਹੋ ਗਏ ਹੋਣੇ ਵੀਰੇ ਯਾਰ।
ਵੀਹ ਸਾਲ ਹੋ ਗਏ, ਠੀਕ ਹੈ ਜੀ।
ਹਾਂ, ਵੀਹ ਸਾਲ ਹੋ ਗਏ ਡੈਰੀ ਦਾ ਕੰਮ ਕਰਦੇ ਨੂੰ।
ਠੀਕ ਹੈ ਜੀ।
ਹੂੰ।
ਤੇ ਮਤਲਬ ਆਪਾਂ ਸਟਾਰਟਿੰਗ ਕਿੰਨੀਆਂ ਗਾਵਾਂ ਤੋਂ ਕੀਤੀ ਸੀ ਉਦੋਂ?
ਜਦੋਂ ਆਪਾਂ ਡੈਰੀ ਸਟਾਰਟ ਕਰੀ ਸੀ ਬਾਈ ਜੀ, ਉਦੋਂ ਕਰੀ ਸੀ ਆਪਾਂ ਆਪਣੇ ਕੋਲੇ ਘਰੇਲੂ ਜਿਵੇਂ ਐਨੀਮਲ ਹੁੰਦਾ, ਪੰਜ ਛੇ ਗਾਵਾਂ ਸੀਗੀਆਂ ਆਪਣੇ ਕੋਲੇ।
ਹਾਂਜੀ।
ਪੰਜ ਛੇ ਗਾਵਾਂ ਤੋਂ ਅਸੀਂ ਡੈਰੀ ਸਟਾਰਟ ਕਰੀ ਸੀਗੀ ਤੇ ਤਿੰਨ ਚਾਰ ਸਾਲ, ਤਿੰਨ ਕੁ ਸਾਲ ਅਸੀਂ ਸੱਤ ਅੱਠ ਗਾਵਾਂ ਹੋ ਗਏ ਸੀ ਤਿੰਨ ਕੁ ਸਾਲਾਂ 'ਚ ਆਪਣੇ ਕੋਲੇ।
ਠੀਕ ਹੈ ਜੀ। ਠੀਕ ਹੈ ਜੀ।
ਪਹਿਲਾਂ ਵਾਲੇ ਛੋਟਾ ਕੰਮ ਸੀ, ਹੌਲੀ ਹੌਲੀ ਗਰੋਥ ਕਰੀ ਹੈ ਕੰਮ ਨੇ।
ਹਾਂਜੀ। ਤੇ ਜਿਵੇਂ ਜੀ ਅੱਜ ਕੱਲ੍ਹ ਦੇ ਵਿੱਚ ਨਵੇਂ ਬੰਦੇ ਆ ਰਹੇ ਇਸ ਚੀਜ਼ ਦੇ ਵਿੱਚ, ਤੇ ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਵੀ ਆਉਣਾ ਚਾਹੀਦਾ ਉਹਨਾਂ ਨੂੰ ਇਸ ਲਾਈਨ ਦੇ ਵਿੱਚ?
ਠੀਕ ਹੈ, ਬਿਲਕੁਲ ਆਉਣਾ ਚਾਹੀਦਾ ਬਾਈ। ਜਿਹੜਾ ਬੰਦਾ ਖੇਤੀ ਕਰਦਾ, ਖੇਤੀ ਦੇ ਨਾਲ ਰਿਲੇਟਡ ਕੰਮ ਤਾਂ ਬਹੁਤ ਵਧੀਆ ਇਹ।
ਹਾਂਜੀ। ਹਾਂਜੀ।
ਜਿਹੜੇ ਨਹੀਂ ਵੀ ਕਰਦੇ, ਜਿਨ੍ਹਾਂ ਕੋਲੇ ਜ਼ਮੀਨ ਵੀ ਹੈ ਨਹੀਂ ਅੱਜ ਕੱਲ, ਉਹ ਵੀ ਕੰਮ ਕਰ ਸਕਦੇ ਆ ਬਾਈ ਯਾਰ।
ਠੀਕ ਹੈ ਜੀ।
ਆਪਣੇ ਕੋਲ ਇੰਨੀ ਕੁ ਜਗ੍ਹਾ ਹੋਣੀ ਚਾਹੀਦੀ ਹੈ ਲਈ ਆਪਾਂ ਐਨੀਮਲ ਵਗੈਰਾ ਰੱਖ ਲਈਏ।
ਹਾਂਜੀ।
ਤੇ ਮੈਂ ਕਹਿਣਾ ਲੈ ਵੀ ਕਿਉਂ ਸਾਡਾ ਤਾਂ ਕਿੱਤਾ ਹੁੰਦਾ ਇੰਨਾ ਚਿਰ ਹੋ ਗਿਆ ਕਰਦੇ ਨੂੰ, ਪਰ ਇਹਦੇ ਨਾਲ ਦਾ ਕਿੱਤਾ ਮਤਲਬ ਕਿ ਜੇ ਕੋਈ ਕਰ ਲੈਂਦਾ ਬੰਦਾ ਬਹੁਤ ਵਧੀਆ ਗਾ ਯਾਰ, ਤੇ ਸਾਰੀ ਉਮਰ ਬੰਦਾ ਸੌਖੀ ਰੋਟੀ ਖਾਊਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਔਰ ਸੌਖਾ ਕੰਮ ਨਹੀਂ ਆਪਾਂ ਕਹਿ ਸਕਦੇ, ਕੰਮ ਤਾਂ ਹੈਗਾ ਔਖਾ, ਮਿਹਨਤ ਵਾਲਾ ਕੰਮ ਆ, ਪਰ ਐਂ ਲੈ ਵੀ ਮਿਹਨਤ ਦਾ ਫਲ ਜ਼ਰੂਰ ਮਿਲਦਾ।
ਠੀਕ ਹੈ ਜੀ। ਕੰਮ ਤਾਂ ਹਾਂਜੀ, ਮਿਹਨਤ ਮਿਹਨਤ ਵਾਲਾ ਕੰਮ ਆ ਜੀ।
ਲੈ ਵੀ ਆਪਾਂ ਦੂਜੇ ਕਿੱਤੇ ਵੀ ਕਰਦੇ ਆ, ਉਹਦੇ ਅਕੋਰਡਿੰਗ ਇਹਦੇ ਚ ਆਮਦਨ ਜ਼ਿਆਦਾ ਹੋ ਜਾਂਦੀ ਹੈ ਬੰਦੇ ਨੂੰ।
ਹਾਂਜੀ। ਠੀਕ ਹੈ ਜੀ। ਤੇ ਜਿਵੇਂ ਆਪਾਂ ਮੰਨ ਕੇ ਚੱਲੀਏ ਮਹੀਨੇ ਦੇ ਵਿੱਚ ਆਪਾਂ ਨੂੰ ਕਿੰਨੀ ਆਮਦਨ ਹੋ ਜਾਂਦੀ ਹੈ ਇਹਦੇ ਵਿੱਚ?
ਇਹ ਆਈਡੀਆ ਲਾਉਣਾ ਤਾਂ ਥੋੜਾ ਜਿਹਾ ਔਖਾ ਹੁੰਦਾ ਮਹੀਨੇ ਦਾ। ਪਤਾ ਕੀ ਕਾਰਨ ਹੁੰਦਾ ਬਾਈ, ਜਦੋਂ ਤਾਂ ਛੋਟਾ ਕੰਮ ਹੁੰਦਾ ਬਾਈ ਯਾਰ, ਅਸਲ ਵਿੱਚ ਛੋਟਾ ਕੰਮ ਹੁੰਦਾ ਉਦੋਂ ਬੰਦੇ ਡੈਰੀ ਫਾਰਮ ਆਪਾਂ ਦੇਖਦੇ ਆ ਸੱਤਰ ਖੁੱਲਦੇ ਆ, ਸੌ ਪਰਸੈਂਟ ਖੁੱਲਦੇ ਆ, ਸੱਤਰ ਪਰਸੈਂਟ ਬੰਦ ਕਰ ਜਾਂਦੇ ਆ।
ਹਾਂਜੀ। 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 ਠੀਕ ਹੈ ਜੀ।
ਕਾਰਨ ਕੀ ਹੁੰਦਾ ਜੀ, ਚਾਰ ਕੁ ਸਾਲ ਬਾਅਦ ਔਖਾ ਕੰਮ, ਤਿੰਨ ਚਾਰ ਸਾਲ ਆਮਦਨ ਇਹਦੀ ਘਟ ਜਾਂਦੀ ਹੈ, ਕੋਈ ਜ਼ਿਆਦਾ ਨਹੀਂ ਹੁੰਦੀ ਉਦੋਂ।
ਠੀਕ ਹੈ ਜੀ।
ਉਦੋਂ ਇੱਕ ਟਾਈਮ ਇਹੋ ਜਿਹਾ ਵੀ ਆਉਂਦਾ ਡੈਰੀ ਵਾਲੇ ਤੇ ਜਦੋਂ ਡੈਰੀ ਤਾਂ ਪੂਰੇ ਡੈਰੀ ਕਰਦੀ ਆ, ਲੈ ਵੀ ਆਪਦੇ ਖਰਚੇ ਮੋੜਦੀ ਆ, ਉਸ ਟਾਈਮ ਹੱਥ ਖੜੇ ਹੋ ਜਾਂਦੇ ਡੈਰੀ ਵਾਲਿਆਂ ਦੇ।
ਹਾਂਜੀ। ਕਰਦੇ। ਠੀਕ ਹੈ ਜੀ।
ਪਰ ਉਸ ਤੋਂ ਬਾਅਦ ਜੇ ਜਿਉਂ ਜਿਉਂ ਆਪਣਾ ਕੰਮ ਵੱਡਾ ਹੋਈ ਜਾਊ। ਜੇ ਮੈਂ ਇਕੱਲੇ ਆਪਦੇ ਦੁੱਧ ਦੀ ਆਮਦਨ ਦੇਖਾਂ ਬਾਈ ਯਾਰ, ਦੁੱਧ ਦੀ ਆਮਦਨ ਦਸ ਲੱਖ ਵੀ ਮਹੀਨੇ ਦੀ ਹੋ ਜਾਂਦੀ ਹੁੰਦੀ ਹੈ ਵੀਰੇ ਯਾਰ।
ਹਾਂਜੀ। ਠੀਕ ਹੈ ਜੀ।
ਪਰ ਇੱਕ ਟਾਈਮ ਇਹੋ ਜਿਹਾ ਵੀ ਆ ਜਾਂਦਾ ਗਾ ਜਦੋਂ ਆਪਾਂ ਐਨੀਮਲ ਡਰਾਈ ਕਰ ਦਿੰਦੇ ਹੁੰਦੇ ਆ, ਐਨੀਮਲਾਂ ਨੂੰ ਦੋ ਮਹੀਨੇ ਆਪਾਂ ਦੁੱਧੋਂ ਛੱਡਣਾ ਵੀ ਹੈ, ਉਦੋਂ ਆਪਾਂ ਨੂੰ ਪੱਲਿਓਂ ਵੀ ਖਰਚਾ ਕਰਨਾ ਪੈਂਦਾ।
ਹਾਂਜੀ। ਠੀਕ ਹੈ ਜੀ। ਹਾਂਜੀ।
ਪਰ ਮੇਨ ਇਹਦੇ 'ਚ ਜਿਹੜੀ ਮੇਰੀ ਇਨਕਮ ਆ, ਜਿਹੜੀਆਂ ਮੇਰੀਆਂ ਵੱਛੀਆਂ ਤਿਆਰ ਹੁੰਦੀਆਂ ਮਗਰ, ਅੱਜ ਹੁਣ ਬੱਚੀ ਦਾ ਰੇਟ ਢਾਈ ਤਿੰਨ ਲੱਖ ਰੁਪਏ ਆ।
ਹਾਂਜੀ।
ਜਿਵੇਂ ਹੁਣ ਮੇਰੇ ਕੋਲੇ ਪੱਚੀ ਬੱਚੀਆਂ ਤਿਆਰ ਖੜੀਆਂ ਇੱਧਰਲੀ ਸਾਈਡ, ਇਹ ਬੱਚੀਆਂ ਇੱਕ ਤਰ੍ਹਾਂ ਨਾਲ ਮੇਰੀ ਪ੍ਰਾਪਰਟੀ ਹੈ।
ਹਾਂਜੀ। ਠੀਕ ਹੈ ਜੀ।
ਜੇ ਹਰ ਸਾਲ ਮੇਰੀਆਂ ਪੱਚੀ ਪੱਚੀ ਬੱਚੀਆਂ ਰਲਦੀਆਂ ਤਾਂ ਕਿੰਨੀ ਗਰੋਥ ਹੁੰਦੀ ਹੈ ਡੇਅਰੀ ਫਾਰਮ ਦੀ ਬਾਈ ਯਾਰ।
ਹਾਂਜੀ।
ਫਿਰ ਜਦੋਂ ਤੁਹਾਡੇ ਕੋਲ ਐਨੀਮਲ ਜ਼ਿਆਦਾ ਹੋਵੇ, ਦੁੱਧ ਵੀ ਜ਼ਿਆਦਾ ਆਊਗਾ, ਤੁਹਾਡੀ ਬਰੀਡ ਵੀ ਸੁਧਰੂਗੀ।
ਇਹ ਤਾਂ ਹੈ। ਹਾਂਜੀ।
ਸਾਰਿਆਂ ਨਾਲੋਂ ਵੱਡਾ ਕੰਮ ਤਾਂ ਬਰੀਡ ਤੇ ਹੀ ਆ। ਜੇ ਬਰੀਡ ਵਧੀਆ, ਦੁੱਧ ਵਾਲੇ ਐਨੀਮਲ ਆਪਣੇ ਕੋਲੇ, ਤਾਂ ਆਪਾਂ ਨੂੰ ਇਨਕਮ ਵੀ ਵਧੀਆ ਹੋਊਗਾ ਯਾਰ।
ਹਾਂਜੀ। ਠੀਕ ਹੈ ਜੀ। ਤੇ ਕਿ ਤੇ ਆਪਾਂ ਨੂੰ ਕਿਹੜੀ ਬਰੀਡ ਤੇ ਕੰਮ ਕਰਨਾ ਚਾਹੀਦਾ ਜੀ ਆਉਣ ਵਾਲੇ ਨੌਜਵਾਨਾਂ ਨੂੰ?
ਜ਼ਿਆਦਾਤਰ ਮੇਰੇ ਹਿਸਾਬ ਨਾਲ ਤਾਂ ਮੈਂ ਆਪਦੇ ਅਕੋਰਡਿੰਗ ਦੱਸ ਦਿੰਦਾ ਵੀ ਐਚ ਐਫ ਬਰੀਡ ਬੈਸਟ ਆ ਵੀਰੇ। ਐਚ ਐਫ ਜਰਸੀ ਦੀ ਵੀ ਰੱਖ ਸਕਦੇ ਹੋ।
ਹਾਂਜੀ।
ਜਿਵੇਂ ਮੇਰੇ ਕੋਲੇ ਜੇ ਦੇਖੋ ਤਾਂ ਸੱਤ ਅੱਠ ਜਰਸੀ ਆ, ਬਾਕੀ ਐਚ ਐਫ ਆ।
ਠੀਕ ਹੈ ਜੀ।
ਜਰਸੀ ਲਈ ਵੀ ਥੋੜੀ ਮੋਟੀ ਫੈਟ ਆ ਵੱਧ ਹੁੰਦੀ ਹੈ ਜਰਸੀ ਦੀ, ਪਰ ਦੁੱਧ ਐਚ ਐਫ ਦੇ ਅਕੋਰਡਿੰਗ ਘੱਟ ਹੁੰਦਾ ਹੈ।
ਠੀਕ ਹੈ ਜੀ।
ਵੀ ਜ਼ਿਆਦਾ ਐਚ ਐਫ ਤੇ ਫੋਕਸ ਕਰਨਾ ਚਾਹੀਦਾ।
ਠੀਕ ਹੈ ਜੀ।
ਦੁੱਧ ਵੀ ਵੱਧ ਹੁੰਦਾ ਇਹਦਾ, ਲੰਮਾ ਟਾਈਮ ਦੁੱਧ ਦਿੰਦੀਆਂ ਲੈ ਵੀ ਆਪਾਂ ਕੋਲੇ ਇਨਕਮ ਆਉਂਦੀ ਰਹਿੰਦੀ ਹੈ ਪੈਸਿਆਂ ਦੀ।
ਹਾਂਜੀ। ਠੀਕ ਹੈ ਜੀ।
ਹੂੰ ਹੂੰ।
ਤੇ ਜਿਵੇਂ ਅੱਜ ਕੱਲ੍ਹ ਹੁਣ ਨੌਜਵਾਨ ਬਾਹਰ ਬਹੁਤ ਜਾ ਰਹੇ ਨੇ ਨਾ ਜੀ, ਉਹਨਾਂ ਨੂੰ ਮਤਲਬ ਕਿ ਆਪਾਂ ਇਹ ਚੀਜ਼ ਕਹਿਣਾ ਚਾਹੁੰਦੇ ਵੀ ਡੈਰੀ ਫਾਰਮਿੰਗ ਦਾ ਜੇ ਉਹ ਕਿੱਤਾ ਕਰ ਲੈਣ ਤਾਂ ਵਧੀਆ ਰਹਿਣ ਉਧਰ ਨੂੰ।
ਬਹੁਤ ਮੁੰਡੇ ਇਹੋ ਜਿਹੇ ਆ ਜਿਹੜੇ ਬਾਈ ਬਾਹਰੋਂ ਆ ਕੇ ਵੀ ਡੈਰੀ ਫਾਰਮ ਇੱਥੇ ਖੋਲ ਰਹੇ ਆ ਹੁਣ।
ਅੱਛਾ ਜੀ।
ਹੁਣ ਥੋੜਾ ਜਿਹਾ ਰੁਝਾਨ ਬਾਹਰ ਦਾ ਘਟਿਆ ਥੋੜਾ ਜਿਹਾ।
ਹਾਂਜੀ।
ਜਿਹੜੇ ਬਾਹਰ ਜਾ ਵੀ ਰਹੇ ਆ ਮੁੰਡੇ, ਉਹ ਵੀ ਹੁਣ ਮੈਥੋਂ ਕਈ ਰਾਏ ਫੋਨ ਤੇ ਗੱਲ ਵੀ ਕਰਦੇ ਆ, ਕਹਿੰਦੇ ਬਾਈ ਯਾਰ ਵਾਪਸ ਆਉਣਾ ਯਾਰ, ਆਪਾਂ ਆ ਕੇ ਡੈਰੀ ਖੋਲ ਗਏ।
ਹਾਂਜੀ। ਠੀਕ ਹੈ ਜੀ। ਹਾਂਜੀ।
ਹੁਣ ਅਹ, ਉਹਦੇ ਵਾਸਤੇ ਬਹੁਤ ਵਧੀਆ, ਜਿਹੜਾ ਇੰਨਾ ਪੈਸਾ ਲਾ ਕੇ ਬਾਹਰ ਜਾਂਦਾ, ਜੇ ਉਨੀ ਕੁ ਇਨਵੈਸਟਮੈਂਟ ਇੱਧਰ ਕਰ ਦਿੰਦੇ ਆ ਤਾਂ ਬਹੁਤ ਕਾਮਯਾਬ ਆ ਡੈਰੀ ਫਾਰਮ ਵੀਰੇ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਹੂੰ ਹੂੰ।
ਤੇ ਕਿੰਨਾ ਮਤਲਬ ਕਿ ਜਦੋਂ ਬੰਦੇ ਨੇ ਸਟਾਰਟ ਕਰਨਾ ਹੁੰਦਾ ਜੀ ਇਹ ਸੈਟਅਪ ਸਾਰਾ, ਤੇ ਮਤਲਬ ਕਿੰਨਾ ਕੁ ਖਰਚਾ ਆ ਜਾਂਦਾ ਜੀ ਉਦੋਂ?
ਇਹ ਤਾਂ ਤੁਹਾਡੇ ਤੇ ਡਿਪੈਂਡ ਆ ਵੀ ਇਹ ਵੀ ਤੁਸੀਂ ਕਿੰਨੇ ਐਨੀਮਲਾਂ ਤੋਂ ਕੰਮ ਸ਼ੁਰੂ ਕਰਦੇ ਹੋ।
ਠੀਕ ਹੈ ਜੀ।
ਛੋਟੇ ਤੋਂ ਛੋਟਾ ਹਰਡ ਜੇ ਆਪਾਂ ਪੰਜ ਐਨੀਮਲਾਂ ਦਾ ਵੀ ਰੱਖੀਏ, ਤਾਂ ਵੀ ਉਹਦੇ ਵਾਸਤੇ ਆਪਾਂ ਨੂੰ ਪ੍ਰੋਪਰ ਖੁੱਲਾ ਹਵਾਦਾਰ ਸ਼ੈੱਡ ਚਾਹੀਦਾਗਾ।
ਹਾਂਜੀ। ਹਾਂਜੀ ਹਾਂਜੀ।
ਪੰਜ ਤੋਂ ਦਸ ਐਨੀਮਲਾਂ ਦਾ ਰੱਖ ਕੇ ਚੱਲੋ ਤੁਸੀਂ। ਕੋਈ ਵੀ ਵੀਰ ਐਨੀਮਲ ਦਾ ਕੰਮ ਕਰਦਾ, ਸੱਠ ਚਾਲੀ ਦਾ ਸ਼ੈੱਡ ਪਾ ਲਓ, ਛੋਟਾ ਸ਼ੈੱਡ ਹੁੰਦਾ ਸੱਠ ਚਾਲੀ ਦਾ।
ਠੀਕ ਹੈ ਜੀ। ਹਾਂਜੀ।
ਜਿਵੇਂ ਸ਼ੈੱਡ ਦੇ ਉੱਪਰ ਖਰਚਾ ਡੇਢ ਸੌ ਰੁਪਏ ਸਕੁਅਰ ਫੁੱਟ ਦੇ ਹਿਸਾਬ ਨਾਲ ਆਉਂਦਾਗਾ।
ਹਾਂਜੀ ਹਾਂਜੀ।
ਤੁਸੀਂ ਅੰਦਾਜ਼ਾ ਲਾ ਲਓ ਜਿੰਨਾ ਵੀ ਆ ਜਾਊ, ਮਤਲਬ ਕਿ ਜਿੰਨੇ ਕਿ ਤੁਸੀਂ ਕਹਿੰਦੇ ਹੋ ਨਾ ਵੀ ਜੇ ਤੀਹ ਚਾਲੀ ਲੱਖ ਰੁਪਇਆ ਬਾਹਰ ਲਾਉਂਦੇ ਆ ਜਾਣ ਤੇ, ਉਨੇ ਕੁ ਪੈਸੇ ਲਾ ਕੇ ਦਸ ਐਨੀਮਲਾਂ ਦਾ ਵਧੀਆ ਸੈਟਅਪ ਹੋ ਜਾਂਦਾ ਕੰਮ ਪਏ।
ਹਾਂਜੀ। ਵਧੀਆ ਸੈਟਅਪ ਹੋ ਜਾਂਦਾ ਜੀ।
ਹਾਂ,
ਠੀਕ ਹੈ ਜੀ। ਨਹੀਂ, ਆਪਾਂ ਇਹਦੀ ਖੁਰਾਕ ਤੇ ਗੱਲ ਕਰ ਲੈਣੇ ਆ। ਤੇ ਜਿਵੇਂ ਲੋਕ ਕਹਿੰਦੇ ਜੀ ਮੱਝਾਂ ਨੂੰ ਚਾਰ ਪਾਉਣਾ ਨਹੀਂ ਚਾਹੀਦਾ, ਗਾਵਾਂ ਵਾਲੀ ਬੈਸਟ ਆ ਇਹ ਇਕੱਲਾ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ?
ਠੀਕ ਹੈ। ਨਹੀਂ ਨਹੀਂ, ਇਹ ਧਾਰਨਾ ਗਲਤ ਆ ਬਿਲਕੁਲ ਵੀਰੇ ਯਾਰ। ਸਾਰੀਆਂ ਕੰਟਰੀਆਂ ਦੇ ਵਿੱਚ ਸਾਈਲੇਜ ਚੱਲਦਾਗਾ, ਸਾਈਲੇਜ ਪਾਉਣਾ ਚਾਹੀਦਾਗਾ।
ਹਾਂਜੀ। ਹਾਂਜੀ।
ਕਿਉਂ ਹੁਣ ਆਇਆ ਆਪਣੇ ਪਿੰਡ ਦੇ ਵਿੱਚ ਆਪਣੇ ਕੋਲ ਇੱਕ ਦੋ ਮੱਝਾਂ ਹੁੰਦੀਆਂ, ਜੇ ਇੱਕ ਦੋ ਮੱਝਾਂ ਦਾ ਆਪਾਂ ਸਾਈਲੇਜ ਪਾ ਲੈਂਦੇ ਆ, ਉਹਦੇ ਤੋਂ ਤੁਸੀਂ ਐ ਆਈਡੀਆ ਲਾ ਲਓ ਵੀ ਉਹ ਆਪਾਂ ਨੂੰ ਟੋਏ 'ਚ ਪੱਟਿਆ ਨਹੀਂ ਜਾਂਦਾ, ਟੋਏ ਦੇ ਵਿੱਚ ਹੀ ਉੱਲੀ ਪੈ ਜਾਂਦੀ ਹੈ, ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ ਜ਼ਿਆਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ।
ਹਾਂ, ਤਾਂ ਕਰਕੇ ਆਲਾ ਵੀ ਸਾਈਲੇਜ ਬਹੁਤ ਵਧੀਆ, ਬੈਸਟ ਸਾਈਲੇਜ ਆ।
ਠੀਕ ਹੈ ਜੀ।
ਸਾਨੂੰ ਤਾਂ ਦਸ ਸਾਲ ਹੋ ਗਏ ਆਪਦੇ ਫਾਰਮ ਤੇ ਸਾਈਲੇਜ ਪਾਉਂਦੇ ਨੂੰ ਬਾਈ ਯਾਰ, ਕੋਈ ਪ੍ਰੋਬਲਮ ਨਹੀਂ ਆਈ ਕਿਤੇ ਫਾਰਮ ਤੇ।
ਠੀਕ ਹੈ ਜੀ।
ਹਾਂ,
ਤੇ ਜਿਵੇਂ ਅੱਜ ਕੱਲ੍ਹ ਦੇ ਹੁਣ ਜਿਵੇਂ ਤੁਸੀਂ ਦੱਸਿਆ ਵੀ ਨਵੇਂ ਨੌਜਵਾਨਾਂ ਲਈ ਸਹੀ ਹੈ ਜੀ, ਤੇ ਇਹਨਾਂ ਦੇ ਵਿੱਚ ਬਿਮਾਰੀਆਂ ਦਾ ਕਿਹੜੀਆਂ ਕਿਹੜੀਆਂ ਬਿਮਾਰੀਆਂ ਇਹਨਾਂ ਦੀਆਂ ਜਿਹੜੀਆਂ ਜੀ ਮੇਨ ਆ?
ਮੇਨ ਵੀਰੇ ਯਾਰ ਸਭ ਤੋਂ ਵੱਡੀ ਗੱਲ ਤਾਂ ਜੇ ਤੁਸੀਂ ਡੈਰੀ ਫਾਰਮ ਕਰਦੇ ਆ, ਡੈਰੀ ਫਾਰਮ ਦੇ ਵਿੱਚ ਤਿੰਨ ਗੱਲਾਂ ਦਾ ਧਿਆਨ, ਮੈਨੇਜਮੈਂਟ, ਫੀਡਿੰਗ ਤੇ ਬਰੀਡਿੰਗ, ਇਹ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈਗਾ।
ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਜੇ ਆਪਾਂ ਬਿਮਾਰੀਆਂ ਦੀ ਗੱਲ ਕਰੀਏ, ਜੇ ਤੁਹਾਡੇ ਫਾਰਮ ਦੇ ਚਿੱਚੜ ਆ, ਜਿਵੇਂ ਹੁਣ ਗਰਮੀਆਂ 'ਚ ਬਹੁਤ ਜ਼ਿਆਦਾ ਬਿਮਾਰੀ ਆਈ ਆ, ਖੂਨ ਘਟ ਜਾਂਦਾਗਾ, ਇਹ ਬਿਮਾਰੀਆਂ ਚਿੱਚੜਾਂ ਤੋਂ ਹੀ ਫੈਲਦੀਆਂ, ਜਿਵੇਂ ਥਲੇਰੀਆ ਹੋ ਗਿਆ, ਪ੍ਰੋਟੋਜੋਆ ਡਿਜ਼ੀਜ਼ ਕਹਿ ਦਿੰਦੇ ਆ ਇਹਨਾਂ ਨੂੰ ਆਪਾਂ।
ਹਾਂਜੀ। ਹਾਂਜੀ ਹਾਂਜੀ। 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 ਠੀਕ ਹੈ ਜੀ।
ਇਹਨਾਂ ਇਹ ਜਦੋਂ ਆਪਾਂ ਨੂੰ ਨਹੀਂ ਪਤਾ, ਆਪਾਂ ਨਵਾਂ ਕੰਮ ਹੁੰਦਾ, ਆਪਾਂ ਨੂੰ ਇਹਨਾਂ ਚੀਜ਼ਾਂ ਬਾਰੇ ਜਾਣਕਾਰੀ ਨਹੀਂ ਹੁੰਦੀ, ਉਦੋਂ ਆਪਣੇ ਤੇ ਡੈਥ ਕੇਸ ਵੀ ਹੋ ਜਾਂਦੇ ਐਨੀਮਲਾਂ ਦੇ।
ਹਾਂਜੀ। ਠੀਕ ਹੈ ਜੀ।
ਇਹ ਕਿਉਂ ਇਹਦੀ ਇਮਿਊਨਿਟੀ ਘੱਟ ਹੁੰਦੀ ਹੈ, ਦੁੱਧ ਇਹਨੇ ਚਾਲੀ ਚਾਲੀ ਲੀਟਰ ਦੇਣਾ ਹੁੰਦਾ, ਫਿਰ ਖੂਨ ਦੀ ਕਮੀ ਵੀ ਇੱਕੇ ਲੱਖ ਆਉਂਦੀ ਹੈ ਜਦੋਂ ਇਹ ਬਿਮਾਰੀ ਹੋ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਤਾਂ ਕਰਕੇ ਇਹ ਵੀ ਅਵੇਅਰ ਹੋਣਾ ਚਾਹੀਦਾ ਥੋੜਾ ਜਿਹਾ। ਆਪਾਂ ਟ੍ਰੇਨਿੰਗ ਦਿੰਦੀ ਹੈ ਯੂਨੀਵਰਸਿਟੀ ਵੀ, ਟ੍ਰੇਨਿੰਗ ਦਿੰਦੀ ਹੈ ਡੈਰੀ ਬਾਰੇ ਆਪਾਂ ਨੂੰ, ਡੈਰੀ ਡਿਪਾਰਟਮੈਂਟ ਬੋਰਡ ਵੀ ਦਿੰਦਾ।
ਹਾਂਜੀ। ਠੀਕ ਹੈ ਜੀ।
ਜੇ ਆਪਾਂ ਪ੍ਰੋਪਰ ਟ੍ਰੇਨਿੰਗ ਲੈ ਕੇ ਕੰਮ ਕਰਦੇ ਆ, ਫਿਰ ਆਪਾਂ ਫੇਲ ਨਹੀਂ ਹੁੰਦੇ ਵੀਰੇ ਯਾਰ।
ਹਾਂਜੀ। ਠੀਕ ਹੈ ਜੀ। ਤੇ ਮਤਲਬ ਜਿਹੜੀਆਂ ਐਚ ਐਫ ਗਾਵਾਂ ਆ ਜਾਂਦੀਆਂ, ਇਹਦੇ ਵਿੱਚ ਇਹ ਗਰ- ਗਰਮੀ ਵੀ ਬਹੁਤ ਮੰਨਦੀਆਂ ਨਾ ਜੀ?
ਹਾਂ, ਗਰਮੀ ਜ਼ਰੂਰ ਮੰਨਦੀਆਂ ਇਹ ਠੰਡੇ ਇਲਾਕੇ ਦਾ। ਹੁਣ ਤੁਸੀਂ ਆਪਣੇ ਫਾਰਮ ਤੇ ਦੇਖ ਲਓ ਕਿੰਨੇ ਪੱਖੇ ਲਾਏ ਆਪਾਂ, ਆ ਫੁਹਾਰੇ ਵੀ ਛੱਡਿਆ, ਤੁਹਾਡੇ ਸਾਹਮਣੇ ਸਪ੍ਰਿੰਕਲ ਚੱਲੀ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ। ਹਾਂਜੀ।
ਹੁਣ ਬੈਠੀਆਂ ਸੀ ਜਦੋਂ ਤੁਸੀਂ ਐ ਗਾਵਾਂ, ਤੇ ਜਦੋਂ ਆਪਾਂ ਸਪ੍ਰਿੰਕਲ ਚਲਾਤੇ ਸਾਰੀਆਂ ਗਾਵਾਂ ਖੜ ਕੇ ਖਾਣ ਲੱਗ ਗਈਆਂ।
ਹਾਂਜੀ।
ਇਹਦਾ ਮਤਲਬ ਇਹਨਾਂ ਨੂੰ ਠੰਡ ਮਹਿਸੂਸ ਹੁੰਦੀ ਹੈ ਜਦੋਂ ਪਾਣੀ ਪੈਂਦਾ ਇਹਨਾਂ ਦੇ ਉੱਪਰ।
ਠੀਕ ਹੈ ਜੀ।
ਉਸ ਤੋਂ ਬਾਅਦ ਇਹਨਾਂ ਦੇ ਪੱਖੇ ਚੱਲਣਗੇ ਵੀਰੇ ਯਾਰ।
ਹਾਂਜੀ।
ਤੇ ਜੇ ਆਪਾਂ ਨੇ ਮੈਨੇਜਮੈਂਟ ਹੀ ਹੈ ਨਾ ਉੱਥੇ, ਜੇ ਆਪਾਂ ਵਧੀਆ ਇਹਨਾਂ ਨੂੰ ਠੰਡ ਗਰਮੀ ਤੋਂ ਬਚਾ ਲਾਂਗੇ, ਫਿਰ ਆਪਾਂ ਲੰਮਾ ਟਾਈਮ ਦੁੱਧ ਵੀ ਲੈ ਸਕਦੇ ਹਾਂ ਆਪਾਂ।
ਹਾਂਜੀ। ਠੀਕ ਹੈ।
ਜਦੋਂ ਆਪਣੇ ਕੋਲ ਪ੍ਰੋਪਰ ਮੈਨੇਜਮੈਂਟ ਨਹੀਂ ਹੁੰਦੀ ਗੀ, ਉਦੋਂ ਫਿਰ ਆਪਾਂ ਨੂੰ ਮਾਰ ਪੈਂਦੀ ਹੈ।
ਠੀਕ ਹੈ ਜੀ। ਤੇ ਦੂਜੀ ਗੱਲ ਕਰ ਲੈਣੇ, ਜਿਵੇਂ ਅੱਜ ਕੱਲ ਦੇ ਸਮੇਂ ਦੇ ਵਿੱਚ ਐਚ ਐਫ ਮੇਲੇ ਬਹੁਤ ਹੋ ਰਹੇ ਆ ਹਨਾ ਜੀ, ਤੇ ਜੇ ਕਿਸੇ ਵੀਰ ਨੇ ਮਤਲਬ ਕਿ ਐਚ ਐਫ ਮੇਲਿਆਂ ਦੇ ਵਿੱਚ ਗਾਵਾਂ ਆਪਣੀਆਂ ਲੈ ਕੇ ਜਾਣੀਆਂ, ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਜੀ?
ਬਿਲਕੁਲ ਹੋ ਰਹੇ। ਜ਼ਿਆਦਾਤਰ ਅਸੀਂ ਵੀ ਹਾਲ ਹੁਣ ਮੇਲਿਆਂ ਤੇ ਲੈ ਕੇ ਜਾਂਦੇ ਹੁੰਦੇ ਹਾਂ।
ਹਾਂਜੀ।
ਜ਼ਿਆਦਾਤਰ ਤਾਂ ਆਪਣੇ ਪੀਡੀਐਫ ਦਾ ਮੇਲਾ ਜਿਹੜਾ ਜਗਰਾਵੀਂ ਲੱਗਦਾ ਵੀਰੇ, ਆਪਣੇ ਐਚਐਫ ਗਾਵਾਂ ਦਾ ਤੇ ਮੱਝਾਂ ਦਾ ਮੇਲਾ ਲੱਗਦਾ ਹੁੰਦਾ, ਸਭ ਤੋਂ ਬੈਸਟ ਮੇਲਾ ਹੈਗਾ।
ਹਾਂਜੀ ਹਾਂਜੀ, ਜਗਰਾਵਾਂ ਹੁੰਦਾ। ਹਾਂਜੀ। ਠੀਕ ਹੈ ਜੀ।
ਉੱਥੇ ਅਸੀਂ ਹਰ ਸਾਲ ਐਨੀਮਲ ਲੈ ਕੇ ਜਾਂਦੇ ਹਾਂ। ਪਹਿਲਾਂ ਗਵਰਨਮੈਂਟ ਕਰਾਉਂਦੀ ਹੁੰਦੀ, ਉਹ ਤਾਂ ਬੰਦ ਹੋਏ ਹੋਏ ਆ।
ਹਾਂਜੀ।
ਉਹ ਮੇਲੇ ਲੱਜਾਂ ਹਰਿਆਣੇ 'ਚ ਮੇਲੇ ਲੱਗਦੇ ਆ ਵੀਰੇ ਯਾਰ।
ਠੀਕ ਹੈ ਜੀ।
ਜਿਹੜਾ ਆਪਣੇ ਪੰਜਾਬ ਦੇ ਵਿੱਚ ਇੱਕ ਮੱਝਾਂ ਦਾ ਧਨੌਲੇ ਵੀ ਲੱਗਦਾ ਗਾ ਮੇਲਾ, ਉੱਥੇ ਗਾਵਾਂ ਨਹੀਂ ਰਹੇ, ਐਚਐਫ ਵਗੈਰਾ ਹੁੰਦੀਆਂ, ਆਪਾਂ ਕਿਤੇ ਲੈ ਕੇ ਵੀ ਨਹੀਂ ਗਏ ਉੱਥੇ ਗਾਂ।
ਹਾਂਜੀ। ਠੀਕ ਹੈ ਜੀ।
ਤੇ ਪੀਡੀਐਫ ਦੇ ਮੇਲੇ ਤੇ ਜਦੋਂ ਆਪਾਂ ਲੈ ਕੇ ਜਾਂਦੇ ਹਾਂ ਗਾਂ ਦੀ, ਉੱਥੇ ਬੋਡੀ ਸਕੋਰ ਵਗੈਰਾ ਦੇਖਦੇ ਆ ਵੀ ਜ਼ਿਆਦਾ ਮੋਟੀ ਨਹੀਂ ਹੋਣੀ ਚਾਹੀਦੀ, ਜ਼ਿਆਦਾ ਲਿੱਸੀ ਨਹੀਂ, ਉਹ ਕਿਵੇਂ ਚੱਲਦੀਆਂ ਗਾਵਾਂ, ਉਹ ਬਰੀਡ ਤੇ ਫੋਕਸ ਕਰਦੇ ਜ਼ਿਆਦਾ, ਫੋਰਨਰ ਜ਼ਿਆਦਾ ਆਏ ਹੁੰਦੇ ਆ ਬਾਹਰੋਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਫਿਰ ਇਹਨੂੰ ਤਿਆਰ ਕਰਨ ਵੇਲੇ ਇਹਨਾਂ ਦੇ ਕਟਿੰਗ ਵਗੈਰਾ ਕਰਨੀ ਪੈਂਦੀ ਹੈ, ਟ੍ਰਿਮਿੰਗ ਕਰਨੀ ਪੈਂਦੀ ਹੈ ਵਾਲਾਂ ਵਗੈਰਾ ਦੀ, ਲੇਵੇ ਵਗੈਰਾ ਦੀ ਟ੍ਰਿਮਿੰਗ ਕਰਨੀ ਪੈਂਦੀ ਹੈ।
ਠੀਕ ਹੈ ਜੀ। ਹਾਂਜੀ।
ਜਿਵੇਂ ਆਪਾਂ ਕਹਿੰਦੇ ਆ ਨਾ ਬਿਊਟੀ ਪਾਰਲਰ ਤੇ ਜਾ ਕੇ ਤਿਆਰ ਹੋਣਾ ਆ, ਨਵਾਂ ਵਿਆਹ ਜੋੜਾ, ਉਵੇਂ ਹੀ ਗਾਵਾਂ ਨੂੰ ਤਿਆਰ ਕਰਕੇ ਲਿਜਾਣਾ ਪੈਂਦਾ ਵੀਰੇ ਯਾਰ ਮੇਲੇ ਤੇ, ਜਾਂ ਉੱਥੇ ਜਾ ਕੇ ਮੇਲੇ ਤੇ ਜੇ ਦੋ ਦਿਨ ਦਾ ਟਾਈਮ ਹੈਗਾ ਉੱਥੇ ਤਿਆਰ ਕਰੀਦਾ ਹੈਗਾ।
ਹਾਂਜੀ। ਹਾਂਜੀ। ਠੀਕ ਹੈ ਜੀ। ਉੱਥੇ ਤਿਆਰ ਕਰੀਦਾ।
ਹਾਂ, ਫੇਰ ਹੀ ਜਾ ਕੇ ਉਹ ਹੁੰਦੀ ਆ। ਇੱਥੇ ਤਾਂ ਤੁਹਾਨੂੰ ਲੱਗਦਾ ਗੱਲ ਵੀ ਲਿਬੜੀਆਂ ਵੀ ਆ ਵਿੱਚ, ਪਰ ਉਹ ਅਸੀਂ ਇੱਕ ਮਹੀਨਾ ਪਹਿਲਾਂ ਤਿਆਰੀ ਕਰਨ ਲੱਗ ਜਾਂਦੇ ਇਹਨਾਂ ਦੇ ਨਮਾਉਣਾ ਧਮਾਉਣਾ ਸਾਰਾ ਕੁਝ ਰੈਗੂਲਰ ਕਰਨਾ ਪੈਂਦਾ।
ਹਾਂਜੀ। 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 ਠੀਕ ਹੈ ਜੀ।
ਹਾਂ, ਫਿਰ ਇਹਨਾਂ ਨੂੰ ਚਲਾਉਣਾ ਮੇਨ ਗੱਲ ਆ ਵੀ ਰਿੰਗ ਦੇ ਵਿੱਚ ਚਲਾਉਣਾ, ਉਦੋਂ ਪੁਆਇੰਟ ਜਿਹੜਾ ਉੱਥੇ ਰਿੰਗ ਦੇ ਵਿੱਚ ਆਪਦੀ ਗਾਂ ਦਾ ਪ੍ਰਦਰਸ਼ਨ ਵਧੀਆ ਕਰ ਦਿੰਦਾ, ਉਹਨੂੰ ਤੋਰ ਵੀ ਵਧੀਆ ਲੈਂਦਾ ਗਾ, ਉਹ ਗਾਂ ਨੰਬਰ ਲੈ ਜਾਂਦੀ ਹੈ ਯਾਰ।
ਤੇ ਹਾਂਜੀ। ਹਾਂਜੀ। ਠੀਕ ਹੈ ਜੀ।
ਹੂੰ ਹੂੰ
ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਆਉਂਦੇ, ਜਿਵੇਂ ਅੱਜ ਕੱਲ੍ਹ ਦੇ ਵਿੱਚ ਚਵਾਈ ਦੇ ਮੁਕਾਬਲੇ ਵੀ ਬਹੁਤ ਜ਼ਿਆਦਾ ਹੁੰਦੇ ਆ ਨਾ ਜੀ, ਉਹਨਾਂ ਦੇ ਵਿੱਚ ਕਿਹੜੀਆਂ ਗੱਲਾਂ ਦਾ ਧਿਆਨ ਹੁੰਦਾ ਮੇਨ?
ਬਿਲਕੁਲ। ਚੁਆਈ ਦੇ ਮੁਕਾਬਲਿਆਂ ਦੇ ਵਿੱਚ ਤਾਂ ਮੇਨ ਗੱਲ ਆ ਵੀ ਤੁਹਾਡੀ ਗਾਂ ਦੁੱਧ ਵੱਧ ਜਿਹੜੀ ਕੱਢਦੀ ਆ, ਉਹਨੇ ਫਸਟ ਆਉਣਾ ਵੀਰੇ ਯਾਰ।
ਹਾਂਜੀ। ਠੀਕ ਹੈ ਜੀ।
ਤਿੰਨ ਟਾਈਮ ਚੁਆਈ ਕਰੋ ਤੁਸੀਂ ਆਪਦੇ ਗਾਂ ਦੀ,
ਠੀਕ ਹੈ ਜੀ।
ਅੱਠ ਅੱਠ ਘੰਟਿਆਂ ਦੇ ਗੈਪ ਦੇ ਬਾਅਦ ਉਹਨੂੰ ਤੁਸੀਂ ਇਹੋ ਜਿਹੀ ਖੁਰਾਕ ਦਿਓ।
ਠੀਕ ਹੈ ਜੀ।
ਨਿਊਟ੍ਰੀਸ਼ਨ ਬਹੁਤ ਆ, ਯੂਨੀਵਰਸਿਟੀ ਦੇ ਵਿੱਚ ਵੀ ਡਾਕਟਰ ਹੈਗੇ ਆ, ਫੀਡ ਫੈਕਟਰੀਆਂ ਵਾਲੇ ਡਾਕਟਰ ਵੀ ਹੈਗੇ ਆ।
ਹਾਂਜੀ। ਹਾਂਜੀ।
ਤੁਸੀਂ ਉਹੋ ਜਿਹੀ ਖੁਰਾਕ ਤਿਆਰ ਕਰੋ ਵੀ ਉਹ ਦੁੱਧ ਆਪਾਂ ਨੂੰ ਵੱਧ ਤੋਂ ਵੱਧ ਦੇਵੇ।
ਠੀਕ ਹੈ ਜੀ।
ਜਿਹੜੀ ਗਾਂ ਤੁਹਾਡੇ ਫਾਰਮ ਦੇ ਵਿੱਚ ਟੌਪ ਮੋਸਟ ਦੁੱਧ ਵਾਲੀ ਹੈ, ਤੁਸੀਂ ਉਹਨੂੰ ਤਿਆਰ ਕਰੋ।
ਠੀਕ ਹੈ ਜੀ।
ਫਿਰ ਉਹਨੂੰ ਸੂਈ ਨੂੰ ਮਹੀਨਾ ਡੇਢ ਮਹੀਨਾ ਹੋਇਆ ਹੋਵੇ, ਜ਼ਿਆਦਾ ਲੰਮਾ ਟਾਈਮ ਸੂਈ ਵੀ ਨਹੀਂ ਦੁੱਧ ਕੱਢਦੀ, ਤੇ ਆਪਾਂ ਤਾਜ਼ੀ ਸੂਈ ਲੈ ਜਾਂਦੇ ਉਹ ਵੀ ਨਹੀਂ ਦੁੱਧ ਕੱਢਦੀ ਉੱਥੇ।
ਹਾਂਜੀ। ਠੀਕ ਹੈ ਜੀ।
ਤੁਸੀਂ ਦੇਖੋ ਤੁਹਾਡੇ ਫਾਰਮ ਦੀ ਜਿਹੜੀ ਗਾਂ ਜ਼ਿਆਦਾ ਦੁੱਧ ਵਾਲੀ ਆ, ਤੁਸੀਂ ਮੇਲਾ ਜਿਵੇਂ ਫਰਵਰੀ ਦੇ ਵਿੱਚ ਆ, ਉਹ ਜਨਵਰੀ ਦੇ ਵਿੱਚ ਉਹਦੀ ਦਸੰਬਰ ਦੇ ਐਂਡ ਦੇ ਵਿੱਚ ਕਾਵਿੰਗ ਨੂੰ ਬੱਚਾ ਦੇਣਾ ਚਾਹੀਦਾ ਉਹਨੂੰ, ਸੂਣੀ ਚਾਹੀਦੀ ਆ ਉਹ।
ਠੀਕ ਹੈ ਜੀ। ਹਾਂਜੀ।
ਜੇ ਦਸੰਬਰ ਦੇ ਐਂਡ ਤੇ ਸੂੰਦੀ ਆ, ਫਿਰ ਆਪਾਂ ਨੂੰ ਫਰਵਰੀ ਵੇਲੇ ਮੇਲੇ ਵੇਲੇ ਦੁੱਧ ਵਧੀਆ ਦੇਊਗਾ ਯਾਰ।
ਠੀਕ ਹੈ ਜੀ।
ਬਸ ਇਹੀ ਦੇਖਣਾ ਹੁੰਦਾ ਵੀ ਆਪਾਂ ਮੇਲੇ ਵੇਲੇ ਆਪਣੀ ਗਾਂ ਬੈਸਟ ਨੂੰ ਤਿਆਰ ਕਰਨਾ ਗਾ ਮੇਲੇ 'ਚ, ਉਹ ਦੁੱਧ ਵੱਧ ਕੱਢੂ ਜਿਹੜੀ ਆਪਣੇ ਫਾਰਮ ਦੇ ਦੁੱਧ ਜ਼ਿਆਦਾ ਕੱਢਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ ਇੱਕ ਗੱਲ ਹੋਰ ਕਰਦੇ ਹਾਂ ਜੀ ਆਪਾਂ ਖੁਰਾਕ ਤੇ, ਤੇ ਚਾਰ ਤਾਂ ਚਲੋ ਆਪਾਂ ਦੇ ਹੀ ਰਹੇ ਹਾਂ ਜੀ, ਉਹਦੇ ਵਿੱਚ ਨਾਲ ਹੋਰ ਫੀਡ ਕੋਈ?
ਦਿਨ ਫੀਡ ਵੀ ਰੈਗੂਲਰ ਅਸੀਂ ਆਪ ਦੀ ਬਣਾ ਕੇ ਲੈ ਕੇ ਆਉਣਾ ਫੀਡ ਤਾਂ ਵੀਰੇ ਯਾਰ।
ਠੀਕ ਹੈ ਜੀ।
ਤੁਸੀਂ ਮਾਰਕੀਟ 'ਚ ਵੀ ਫੀਡਾਂ ਵਧੀਆ ਆਉਂਦੀਆਂ ਗਾ, ਪਰ ਅਸੀਂ ਚੰਗੀ ਕੁਆਲਿਟੀ ਦੀ ਫੀਡ ਬਣਾਉਣੇ ਆ।
ਹਾਂਜੀ। ਹਾਂਜੀ।
ਸਾਡੇ ਕੋਲੇ ਟੀਮ ਆਉਂਦੀ ਆ ਪੀਡੀਐਸ ਤੋਂ, ਪੀਡੀਐਸ ਦੇ ਡਾਕਟਰ ਪ੍ਰਿਤਪਾਲ ਸਿੰਘ ਜਟਾਣਾ ਜੀ ਆ, ਉਹ ਆਉਂਦੇ ਆ, ਉਹ ਸਾਨੂੰ ਨਿਊਟ੍ਰੀਸ਼ਨ ਸਾਡੇ ਗਾਈਆਂ ਦੇ ਅਕੋਰਡਿੰਗ ਸਾਨੂੰ ਫੀਡ ਤਿਆਰ ਕਰਕੇ ਦਿੰਦੇ ਆ ਵੀ ਤੁਹਾਡੀ ਗਾਈਆਂ 'ਚ ਕੀ ਘਾਟ ਆ ਕੀ ਨਹੀਂ, ਉਹਦੇ ਅਕੋਰਡਿੰਗ ਅਸੀਂ ਫੀਡ ਤਿਆਰ ਕਰਾਉਣੇ ਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹ ਅਸੀਂ ਸ਼ਿਵਾ ਐਗਰੋ ਇੰਡਸਟਰੀ ਆ ਅਹਿਮਦਗੜ੍ਹ, ਉੱਥੋਂ ਤਿਆਰ ਕਰਵਾਉਣੇ ਆ ਵੀਰੇ।
ਹਾਂਜੀ।
ਬਾਕੀ ਉੱਥੇ ਨੈਸਲੇ ਨੂੰ ਅਸੀਂ ਦੁੱਧ ਪਾਉਣੇ ਆ।
ਠੀਕ ਹੈ ਜੀ।
ਉਹ ਜੇ ਸਾਡੇ ਫੀਡ ਦੇ ਵਿੱਚ ਕਮੀ ਆ ਤਾਂ ਉੱਲੀ ਵਗੈਰਾ ਜੇ ਆਉਂਦੀ ਆ, ਸਾਡਾ ਦੁੱਧ ਨੈਸਲੇ ਨਹੀਂ ਚੱਕੂ।
ਠੀਕ ਹੈ ਜੀ।
ਉੱਲੀ ਰਹਿਤ ਤੇ ਟੀਕਾ ਰਹਿਤ ਦੁੱਧ ਚੱਕਦੀ ਆ ਨੈਸਲੇ।
ਠੀਕ ਹੈ ਜੀ।
ਉਹਦੇ ਅਕੋਰਡਿੰਗ ਸਾਡੀ ਫੀਡ ਵਧੀਆ ਹਾਈ ਕੁਆਲਿਟੀ ਦੀ ਫੀਡ ਤਿਆਰ ਕਰਦੇ ਆ। ਜਿਹੜੀ ਆਪ ਤਿਆਰ ਕਰਾ ਕੇ ਲੈ ਕੇ ਆਉਣੇ ਅਸੀਂ, ਉਹ ਵੀ ਚਾਲੀ ਰੁਪਏ ਦੇ ਸਾਨੂੰ ਨੇੜੇ ਪੈਂਦੀ ਹੈ ਫੀਡ ਵੀਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇੱਕ ਆਪਣਾ ਜੀ, ਜਦੋਂ ਆਪਾਂ ਗਾਵਾਂ ਦੀ ਥੱਲੋਂ ਸਾਫ ਸਫਾਈ ਜ਼ਿਆਦਾ ਰੱਖਣੀ ਇਹਨਾਂ ਦੇ ਪੈਰਾਂ ਦੇ ਥੋੜਾ ਜਿਹਾ।
ਮੇਨ ਗੱਲ ਤਾਂ ਤੁਸੀਂ ਜਿਹੜੇ ਆਪਣੇ ਸੀਮਨ ਭਰਾਉਣਾ ਵੀਰੇ ਯਾਰ, ਉਹਦੇ ਜਿਨ੍ਹਾਂ ਦੇ ਪੈਰਾਂ ਤੋਂ ਚੰਗੇ ਸੀ ਗਾਵਾਂ ਹੈਗੀਆਂ ਜੀ, ਉਹੋ ਜਿਹਾ ਸੀਮਨ ਭਰਾਓ ਤੁਸੀਂ।
ਹਾਂਜੀ।
ਜਿਵੇਂ ਬੁੱਲ ਆ ਕੋਈ, ਉਹਦੇ ਪੈਰ ਮਜ਼ਬੂਤ ਆ ਲਵੀ, ਉਹਦੇ ਚ ਲੇਮਨੈਸ ਘੱਟ ਆਉਂਦੀ ਆ, ਉਹੋ ਜਿਹੇ ਸੀਮਨ ਭਰਾਓ ਜਿਹੜੀਆਂ ਗਾਵਾਂ 'ਚ ਲੰਗੜਾਪਣ ਆਉਂਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਫਿਰ ਰਹੀ ਗੱਲ ਜਿਵੇਂ ਸਾਡੇ ਇੱਧਰ ਫਰਸ਼ ਆ, ਫਰਸ਼ ਤੇ ਤਾਂ ਇਹਨਾਂ ਨੇ ਖਾਣਾ, ਫਰਸ਼ ਤੇ ਆਪਾਂ ਸਕ੍ਰੈਪਰ ਨਾਲ ਫੇਰ ਦਿੰਦੇ ਆ, ਰੋਜ਼ ਸਫਾਈ ਕਰਦੇ ਆ ਫਰਸ਼ ਦੀ।
ਠੀਕ ਹੈ ਜੀ। ਠੀਕ ਹੈ ਜੀ।
ਫਰਸ਼ ਤੇ ਫੇਰ ਜਦੋਂ ਖਾਣ ਆਉਣਾ ਇਹਨਾਂ ਨੇ ਇੱਕ ਵਾਰੀ ਫਰਸ਼ ਦੇ ਉੱਪਰ, ਉਦੋਂ ਸਫਾਈ ਹੁੰਦੀ ਆ।
ਹਾਂਜੀ, ਉਦੋਂ ਸਫਾਈ ਹੁੰਦੀ ਆ।
ਪਰ ਕੋਈ ਆਏ ਨਹੀਂ ਹੈਗਾ ਵੀ ਸੁੱਕਾ ਥਾਂ ਵੀ ਸਾਡੇ ਦੇਖੋ ਪਰਲੇ ਪਾਸੇ ਕਿੰਨਾ ਗਾ ਇੱਧਰ।
ਹਾਂਜੀ ਹਾਂਜੀ।
ਜੇ ਚੌਵੀ ਘੰਟੇ ਗਿੱਲੇ ਥਾਂ ਤੇ ਰਹਿੰਦੇ ਆ, ਫਿਰ ਪੈਰ ਪੋਲੇ ਰਹਿੰਦਾ ਪਹਿਲਾਂ, ਫਿਰ ਲੇਮਨੈਸ ਜ਼ਿਆਦਾ ਆਉਂਦੀ ਆ।
ਠੀਕ ਹੈ ਜੀ।
ਗਾਵਾਂ ਵਾਸਤੇ ਸੁੱਕੀ ਜਗ੍ਹਾ ਵੀ ਹੋਣੀ ਚਾਹੀਦੀ ਆ ਅਲੱਗ, ਜਿੱਥੇ ਤੋਰਾ ਫੇਰਾ ਵੀ ਕਰਨ ਉੱਥੇ ਕਰ।
ਠੀਕ ਹੈ ਜੀ।
ਹੁਣ ਬਰਸਾਤਾਂ ਕਰਕੇ ਇੱਧਰ ਪ੍ਰੋਬਲਮ ਜ਼ਿਆਦਾ ਆਈ ਆ, ਪਰ ਹੁਣ ਹੌਲੀ ਹੌਲੀ ਸੁੱਕਾ ਕਰ ਲਿਆ ਸੀ ਫਾਰਮ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂ
ਤੇ ਜਦੋਂ ਮਤਲਬ ਕਿ ਜਿਹੜੀ ਆਪਾਂ ਵੱਛੀ ਤਿਆਰ ਕਰਦੇ ਜੀ, ਹਨਾ ਜੀ, ਤੇ ਉਹਨੂੰ ਆਪਾਂ ਕਿੰਨੇ ਟਾਈਮ ਦੀ ਕ੍ਰਾਸ ਕਰਵਾ ਸਕਦੇ ਜੀ?
ਹਾਂ ਵੀਰੇ, ਮੋਸਟਲੀ ਸਾਡਾ ਟਾਰਗੇਟ ਹੁੰਦਾ ਤੇਰਾਂ ਤੋਂ ਚੌਦਾਂ ਮਹੀਨਿਆਂ ਦੀ ਵੱਛੀ ਅਸੀਂ ਕ੍ਰਾਸ ਕਰਾਉਣੇ ਆ ਵੀਰੇ ਯਾਰ।
ਤੇਰਾਂ ਤੋਂ ਚੌਦਾਂ ਮਹੀਨਿਆਂ ਦੀ ਕ੍ਰਾਸ ਕਰਵਾ ਸਕਦੇ।
ਹਾਂ ਹਾਂ, ਉਹਦਾ weight ਦੇ ਅਕੋਰਡਿੰਗ ਕਰਾਉਣੇ ਹੁੰਦੇ ਆ, ਜਿਵੇਂ ਐਚ ਐਫ ਦੀ ਬੱਚੀ ਸਾਢੇ ਤਿੰਨ ਤੋਂ ਚਾਰ ਕੁਇੰਟਲ ਦੀ ਹੋ ਜਾਂਦੀ ਹੈ।
ਹਾਂਜੀ। ਠੀਕ ਹੈ ਜੀ।
ਮੋਸਟਲੀ ਪੌਣੇ ਚਾਰ ਤੇ ਚਾਰ ਕੁਇੰਟਲ ਦੇ ਨੇੜੇ ਅਸੀਂ ਕ੍ਰਾਸ ਕਰਾਉਣੇ ਆ।
ਠੀਕ ਹੈ ਜੀ।
ਜਿਹੜੀਆਂ ਦੂਜੀਆਂ ਜਰਸੀ ਵਗੈਰਾ, ਉਹ ਤਿੰਨ ਕੁਇੰਟਲ ਦੇ ਨੇੜੇ ਅਸੀਂ ਕ੍ਰਾਸ ਕਰਾਉਣੇ ਹੁੰਦੇ ਵੀਰੇ।
ਠੀਕ ਹੈ ਜੀ।
ਹੂੰ ਹੂੰ
ਮਿੱਤਰੋ, ਜੇ ਕਿਸੇ ਵੀਰ ਨੇ ਡੈਰੀ ਫਾਰਮਿੰਗ ਦਾ ਕੰਮ ਸਟਾਰਟ ਕਰਨਾ, ਮੈਂ ਤੁਹਾਨੂੰ ਵੀਰ ਹੋਰਾਂ ਦਾ ਨੰਬਰ ਦਊਂਗਾ। ਕਿਸੇ ਵੀ ਤਰ੍ਹਾਂ ਦੀ ਤੁਸੀਂ ਡੈਰੀ ਫਾਰਮਿੰਗ ਬਾਰੇ ਜਾਣਕਾਰੀ ਲੈਣੀ ਹੈ, ਵੀਰ ਹੋਰਾਂ ਨਾਲ ਸੰਪਰਕ ਕਰ ਲਿਓ। ਦਸ ਵਜੇ ਤੋਂ ਬਾਰਾਂ ਦੇ ਵਿੱਚ ਵਿਚਕਾਰ ਤੁਸੀਂ ਫੋਨ ਕਰ ਸਕਦੇ ਹੋ ਬਾਈ ਹੋਰਾਂ ਨੂੰ। ਬਾਈ ਜੀ, ਨੰਬਰ ਬੋਲ ਦਿਓ ਇੱਕ ਵਾਰੀ।
ਹਾਂ ਵੀਰ ਜੀ, ਆਪਣਾ ਨੰਬਰ ਨੋਟ ਕਰ ਲਓ ਬਾਈ, ਚੁਰਾਨਵੇਂ ਛੇ ਸੌ ਪੈਂਤੀ ਪਚਾਨਵੇਂ ਪੰਜ ਸੌ ਸਤਵੰਜਾ, ਨੌਂ ਚਾਰ ਛੇ ਤਿੰਨ ਪੰਜ ਨੌਂ ਪੰਜ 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 ਸੱਤ ਇਹ ਆਪਣਾ ਨੰਬਰ ਆ ਵੀਰ, ਤੁਸੀਂ ਦਸ ਤੋਂ ਬਾਰਾਂ ਦੇ ਵਿੱਚ ਕਦੋਂ ਵੀ ਕੰਟੈਕਟ ਕਰ ਸਕਦੇ ਹੋ।
ਤੇ ਬਾਕੀ ਮਿੱਤਰੋ ਧੰਨਵਾਦ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਜਿਉਂਦੇ ਵਸਦੇ ਰਹੋ।
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।